ਮਾਨਯੋਗ ਐਸਐਸਪੀ ਸਾਹਿਬ ਜੰਦਰਪ੍ਰੀਤ ਸਰਦਾਰ ਗੁਰਿੰਦਰ ਸਿੰਘ ਗਰਕ ਔਰ ਮਾਨਯੋਗ ਸਰਜੀਤ ਰਾਏ ਜੀ ਐਸਪੀਡੀ ਸਾਹਿਬ ਮਾਨਯੋਗ ਸਰਮਨ ਸਿੰਘ ਪੱਲ ਡੀਐਸਪੀ ਸਾਉਥਰੀ ਪਲੌਰ ਦੀ ਰਹਿਨਪਾਈ ਥੇਟ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਜਿਹੜਾ ਕੋਈ ਅਰਦਾਸੀ ਜਿਹਨੂੰ ਅਜੇ ਜਿਹੜਾ 4 ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਮਰੇਸ਼ ਦੀਪਕ ਪੁੱਤਰ ਜਿੰਦਰਾ ਰਾਜਨ ਪੁੱਤਰ ਸ਼ੇਂਦਰ ਤੇ ਮਨਦੀਪ ਜੱਲੀ ਇਹ ਕਾਫੀ ਦੇਰ ਤੋਂ ਬੁਰਾਇਆ ਏਰੀਆ ਵਿੱਚ ਗਰਿਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ-ਬੱਦ ਵੇਚੀ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਇਹਨਾਂ ਨੇ ਪੈਸੇ ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਲੈਂਦੇ ਸੀਗੇ ਤਕਰੀਬਨ ਰਾਤ ਦੇ ਟਾਈਮ ਵੀ ਜਦੋਂ ਨਿਕਲਦੇ ਸੀਗੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀ ਦਾ ਨਹੀਂ ਸੀ ਹੁੰਦਾ ਜਾਂ ਚੌਕੀ ਦਾ ਸੱਤਾ ਹੁੰਦਾ ਸੀਗਾ ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾਲਾ ਮੋਟਾ ਵੱਜਿਆ ਕੈਸ਼ ਹੁੰਦਾ ਹੈ ਇਹ ਦੁਕਾਨਦਾਰ ਦਾ ਉਹ ਚੋਰੀ ਕਰ ਲਿੰਦੇ ਜੀ ਤਕਰੀਬਨ ਹੁਣ ਤੱਕ ਇਹਨਾਂ ਨੇ 15 ਵਾਰ ਦਾ ਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀਆਂ ਲੀਆਂ ਛੋਟੇ ਛੋਟੇ ਚੋਰੀਆਂ ਦੁਕਾਨਾਂ ਤੋੜਨੀਆਂ ਸ਼ਟਰ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਪਹਿਲਾਂ ਆਦਾਂ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਗਏ ਨੇ ਦੋ ਜਣੇ ਵੀ ਅਸੀਂ ਕਿ ਹੋਇਆ ਸੀਗਾ ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ ਚਮੜੋਂ ਜਿਹੜਾ ਹਿਾਰਾ ਸਮੇਤ ਅਸੀਂ ਇਹ ਗ੍ਰਿਪਟਾ ਕੀਤਾ ਇਹਨਾਂ ਤੇ ਵਿੱਚੋਂ ਮਕਦਮੇ ਦਰਜ ਨੇ ਇਹਨਾਂ ਦੇ ਪਰ ਹੁਣ ਅਸੀਂ ਇਹਨਾਂ ਦੀ ਤਫ਼ਤੀਸ਼ ਕਰਦੇ ਹਾਂ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮ ਉਨ ਰਾਤ ਦੇ ਟਾਈਮ ਉਨ ਦੀ ਤਫ਼ਤੀਸ਼ ਕਰ ਰਹੇ ਹਾਂ